ਪਠਾਨਕੋਟ 'ਚ ਪੰਜਾਬ ਪੁਲਿਸ ਦੀ ਚੈਕਿੰਗ ਇੱਕ ਅਲਰਟ ਤੋਂ ਬਾਅਦ ਹੈ। ਅਲਰਟ ਖੁਫੀਆ ਏਜੰਸੀਆਂ ਵੱਲੋਂ ਜਾਰੀ ਕੀਤਾ ਗਿਆ ਹੈ, ਜਿਸ ਤੋਂ ਬਾਅਦ ਹਰਕਤ 'ਚ ਆਈ ਪੰਜਾਬ ਪੁਲਿਸ ਨੇ ਬੱਸ, ਕਾਰਾਂ, ਟੂ ਵੀਲਰ ਸਮੇਤ ਹਰ ਵਾਹਨ ਦੀ ਚੈਕਿੰਗ ਕੀਤੀ। ਪਠਾਨਕੋਟ 'ਚ ਜੰਮੂ ਕਸ਼ਮੀਰ ਤੋਂ ਆਉਣ ਵਾਲੇ ਹਰ ਵਾਹਨ ਦੀ ਬਾਰੀਕੀ ਨਾਲ ਚੈਕਿੰਗ ਕੀਤੀ ਗਈ। ਜੰਮੂ ਦੇ ਕਠੂਆ ਅਤੇ ਸਾਂਬਾ 'ਚ ਕੁਝ ਸ਼ੱਕੀਆਂ ਦੀ ਐਂਟਰੀ ਤੋਂ ਬਾਅਦ ਖੁਫੀਆ ਏਜੰਸੀਆਂ ਨੇ ਅਲਰਟ ਜਾਰੀ ਕੀਤਾ ਹੈ। ਇਹ ਚੇਤਾਵਨੀ ਪੰਜਾਬ ਸਮੇਤ ਸਰਹੱਦ ਨਾਲ ਲੱਗਦੇ ਦੂਜੇ ਸੂਬਿਆਂ 'ਚ ਵੀ ਜਾਰੀ ਕੀਤੀ ਗਈ ਹੈ।
ਕੋਈ ਵੀ ਗੱਡੀ ਜਿਹੜੀ ਬਾਹਰੋਂ ਆ ਰਹੀ ਆ, ਉਹਦੀ ਅਸੀਂ ਸਪੈਸ਼ਲ ਚੈਕਿੰਗ ਕਰ ਰਹੇ ਹਾਂ ਤਾਂ ਕਿ ਕੋਈ ਮਾੜਾ ਅਨਸਰ ਜਿਹੜਾ ਸਾਡੇ ਏਰੀਏ ਦੇ ਵਿੱਚ ਕੋਈ ਗਲਤ ਕੰਮ ਨਾ ਕਰ ਜਾਵੇ। ਇਸ ਸਬੰਧ ਦੇ ਵਿੱਚ ਅਸੀਂ ਕੰਟੀਨਿਊ ਜਿਹੜੀ ਆ ਆਪਣੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੀਆਂ ਜਿੰਨੇ ਟੂ ਵੀਲਰ ਹੈ, ਚਾਹੇ ਫੋਰ ਵੀਲਰ ਆ, ਚਾਹੇ ਬੱਸਾਂ ਵਾ, ਉਹਨਾਂ ਦੀ ਸਾਰਿਆਂ ਦੀ ਬਹੁਤ ਬਰੀਕੀ ਨਾਲ ਅਸੀਂ ਜਿਹੜੀ ਆ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ। ਜੇ ਐਂਡ ਕੇ ਸਾਈਡ ਤੇ ਉਧਰ ਅਲਰਟ ਦਿਆ ਹੋਇਆ ਸੀ, ਉਹਦੇ ਮੱਦੇਨਜ਼ਰ ਰੱਖਦੇ ਹੋਏ ਕੋ ਸਾਨੂੰ ਪਤਾ ਲੱਗਾ ਸੀ ਕਿ ਉਧਰ ਕੋਈ ਨਾ ਕੋਈ ਮਤਲਬ ਕੋਈ ਪ੍ਰੋਬਲਮ ਆਈ ਆ, ਉਹਦੇ ਸਬੰਧ ਵਿੱਚ ਅਸੀਂ ਜਿਹੜਾ ਇੱਧਰ ਆਪਣੇ ਵੱਲ ਜਿਹੜਾ ਉਹ ਸੁਰੱਖਿਆ ਦੇ ਪੂਰੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ।
ਫਿਰੋਜ਼ਪੁਰ 'ਚ ਵੀ ਸਰਹੱਦ ਤੇ ਤਾਇਨਾਤ ਬੀਐਸਐਫ ਨੂੰ ਅਲਰਟ ਕਰ ਦਿੱਤਾ ਗਿਆ ਹੈ। ਕੁਝ ਦਿਨ ਪਹਿਲਾਂ ਹੀ ਜੰਮੂ ਤੋਂ ਸੌ ਕਿਲੋਮੀਟਰ ਦੂਰ ਭਾਰਤੀ ਫੌਜ ਨੇ ਨੌਸ਼ੇਰਾ ਸੈਕਟਰ 'ਚ ਪਾਕਿਸਤਾਨੀ ਫੌਜ ਦੀਆਂ ਚੌਂਕੀਆਂ ਤਬਾਹ ਕੀਤੀਆਂ ਸੀ। ਆਰਮੀ ਨੇ ਐਕਸ਼ਨ ਦਾ ਵੀਡੀਓ ਵੀ ਜਾਰੀ ਕੀਤਾ ਸੀ।